ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰਾਹ ਵੇ, ਰਾਹਾਂ 'ਚ ਗੁਆਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਉਸ ਪਿੰਡ ਦਾ ਕੀ ਰਹਿਣਾ, ਉਹ ਜਿਹਦੇ ਉਜੜ ਗਏ ਰਾਹ ਵੇ, ਰਾਹਾਂ 'ਚ ਗੁਆਚੇ ਮੇਰੇ ਫੁੱਲਾਂ ਜਿਹੇ ਚਾਅ ਵੇ, ਰਾਹਾਂ 'ਚ ਗੁਆਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਮੁਕੱਦਮੇ ਸੀ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ, ਇੱਕੋ ਦੁੱਖ ਰਹਿਣਾ ਵੇ ਤੈਥੋਂ ਦੂਰ ਹੋ ਕੇ ਮਰੀ ਆਂ, ਇੱਕੋ ਦੁੱਖ ਰਹਿਣਾ ਵੇ ਤੈਥੋਂ ਦੂਰ ਹੋ ਕੇ ਮਰੀ ਆਂ। ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਜੇ ਦੋ ਬੋਲ ਚੰਗੇ ਲੱਗੇ ਹੋਣ ਤੁਹਾਡੇ ਵੀਰ ਦੇ ਤੇ ਜਰੂਰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਨਾ ਜੀ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ।